ਮਜਬੂਰੀ ਸੀ Captain ਸਾਹਿਬ ਦੀ ਅਸਤੀਫਾ ਦੇਣੀ।
ਲੋਕਾਂ ਦੇ ਵੱਲੋਂ ਜਿਹੜੇ ਤਰਕ ਲਾਏ ਜਾ ਰਹੇ ਨੇ, ਆਮ ਜਨਤਾ ਵੱਲੋਂ, ਵੀ Captain ਸਾਹਿਬ ਬੀਜੇਪੀ ਜਾਣਗੇ, ਤੁਸੀਂ ਕੀ ਕਹੋਗੇ?
ਜਾ ਵੀ ਸਕਦੇ ਨੇ, ਕੋਈ ਬੜੀ ਗੱਲ ਨਹੀਂ ਹੈਗੀ, ਜਾ ਵੀ ਸਕਦੇ ਨੇ ਉਹ। ਮੈਨੂੰ ਇਹ ਲੱਗਦਾ ਕਿ ਉਹ ਕਿਤੇ ਆਪਣੀ ਪਾਰਟੀ ਨਾ ਬਣਾ ਲੈਣ ਪੰਜਾਬ ਦੇ ਅੰਦਰ।
Captain ਸਾਹਿਬ ਨੇ ਅਸਤੀਫਾ ਦਿੱਤਾ ਸੀਗਾ, ਉਹ ਕਹਿੰਦੇ ਮੇਰੀ ਨਾਰਾਜ਼ਗੀ ਹੈਗੀ ਹੈ। ਉਹਨਾਂ ਦੀ ਨਾਰਾਜ਼ਗੀ ਪਾਰਟੀ ਵੱਲੋਂ ਸੀਗੀ ਜਾਂ ਵਰਕਿੰਗ ਕਮੇਟੀ ਵੱਲੋਂ ਸੀਗੀ ਜਾਂ ਉੱਪਰੋਂ ਹਾਈ ਕਮਾਨ ਵੱਲੋਂ ਸੀਗੀ, ਤੁਹਾਨੂੰ ਕੀ ਲੱਗਦਾ ਹੈਗਾ?
ਦੇਖੋ, Captain ਸਾਹਿਬ ਦੀ ਜਿਹੜੀ ਨਾਰਾਜ਼ਗੀ ਸੀ, ਉਹਨਾਂ ਨੂੰ ਉੱਪਰੋਂ ਪ੍ਰੈਸ਼ਰ ਪੈ ਰਿਹਾ ਸੀਗਾ ਦਿੱਲੀ ਤੋਂ। Captain ਸਾਹਿਬ ਆਪਣੇ ਮੂੰਹ ਕਹਿੰਦੇ ਨੇ ਵੀ ਮੈਨੂੰ ਬਾਰ-ਬਾਰ ਉੱਥੇ ਬੁਲਾ ਕੇ ਅਪਮਾਨਿਤ ਕੀਤਾ ਜਾ ਰਿਹਾ ਵਾ, ਵੀ ਮੈਂ ਬਹੁਤ ਜ਼ਿਆਦਾ ਪ੍ਰੈਸ਼ਰ 'ਚ ਹਾਂ, ਪ੍ਰੈਸ਼ਰ 'ਚ ਆ ਕੇ ਮੈਂ ਅਸਤੀਫਾ ਦਿੱਤਾ ਵਾ। ਜੇ ਮੈਂ ਨਾ ਅਸਤੀਫਾ ਦਿੰਦਾ, ਮੇਰੇ ਤੋਂ ਧੱਕੇ ਨਾਲ ਉਹਨਾਂ ਨੇ ਅਸਤੀਫਾ ਦਵਾ ਦੇਣਾ। ਪੰਜਾਬ ਦੇ ਅੰਦਰ aam aadmi party ਸਰਕਾਰ ਬਣਦੀ ਹੈ, ਕਿਸਾਨਾਂ ਵਾਸਤੇ ਬਹੁਤ ਸਹੂਲਤਾਂ ਹੈਗੀਆਂ ਨੇ, ਜਿਹੜੇ ਕਿ ਅਜੇ ਅਸੀਂ ਉਹਨਾਂ ਨੂੰ ਡਿਸਕਲੋਜ਼ ਨਹੀਂ ਕਰ ਸਕਦੇ। ਮੈਨੂੰ ਇਹ ਉਮੀਦ ਹੈ ਕਿ 2022 ਦੇ ਵਿੱਚ ਜਿਹੜੀ ਪੰਜਾਬ ਦੀ ਜਨਤਾ ਹੈ, ਉਹ ਇਹ ਦੇਖ ਰਹੀ ਹੈ ਵੀ ਅਸੀਂ aam aadmi party ਨੂੰ 2022 'ਚ ਲੈ ਕੇ ਆਉਣਾ ਵਾ। ਮੇਰਾ ਖਿਆਲ ਕਿ ਉਸ ਤੋਂ ਬਾਅਦ 20-25 ਸਾਲ ਤੱਕ ਕੋਈ ਸੋਚ ਨਹੀਂ ਸਕਦਾ ਕਿ ਦੂਜੀ ਪਾਰਟੀ ਆ ਜਾਊਗੀ ਇੱਥੇ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ live tej channel, ਮੈਂ ਹਾਂ ਅਜੇ ਪਾਵਾ ਲੁਧਿਆਣਾ ਤੋਂ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ ਰਾਜਨੀਤੀ ਜਿਹੜੀ ਪੰਜਾਬ ਸਰਕਾਰ ਦੀ ਉਥਲ-ਪੁਥਲ ਬਹੁਤ ਹੋਈ ਹੈਗੀ। ਉਥਲ-ਪੁਥਲ ਤੋਂ ਹੋਣ ਤੋਂ ਬਾਅਦ ਇੱਕ ਨਵੇਂ ਜਿਹੜੇ ਚੀਫ ਮਿਨਿਸਟਰ ਪੰਜਾਬ ਨੂੰ ਮਿਲੇ ਨੇ, Captain ਜਿਹੜੇ ਅਮਰਿੰਦਰ ਸਿੰਘ ਸੀਗੇ, ਉਹਨਾਂ ਨੇ ਅਸਤੀਫਾ ਦਿੱਤਾ ਸੀਗਾ, ਜਿਹੜੀ ਨਾਰਾਜ਼ਗੀ ਉਹਨਾਂ ਦੀ ਚੱਲ ਰਹੀ ਸੀਗੀ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਪੜ੍ਹੇ ਲਿਖੇ ਇੱਕ ਸੂਝਵਾਨ ਨੇਤਾ ਕਹਾਏ ਜਾਂਦੇ ਨੇ ਕਾਂਗਰਸ ਦੇ ਵਿੱਚ, ਉਹਨਾਂ ਨੂੰ ਚੀਫ ਮਿਨਿਸਟਰ ਦੀ ਗੱਦੀ ਦਿੱਤੀ ਗਈ ਹੈਗੀ ਹੈ ਤੇ ਸਹੁੰ ਵੀ ਉਹਨਾਂ ਨੇ ਚੱਕ ਲਿੱਤੀ ਹੈਗੀ। ਇਸ ਵਿਸ਼ੇ ਤੇ ਜਿਹੜੀ ਵਿਰੋਧੀ ਧਿਰਾਂ ਨੇ ਆਪਣੇ ਆਪਣੇ ਤਰਕ ਦੇ ਰਹੀਆਂ ਨੇ ਤੇ ਆਪਣੇ ਆਪਣੇ ਵਿਚਾਰ ਵਟਾਂਦਰੇ ਕਰ ਰਹੀਆਂ ਨੇ, ਤੇ ਮੇਰੇ ਨਾਲ ਮੌਜੂਦ ਨੇ ਜੁਆਇੰਟ ਸਕੱਤਰ aam aadmi party legal wing Dharampal Mehmi ਜੀ। ਉਹਨਾਂ ਦੇ ਵਿਚਾਰ ਜਾਣਾਂਗੇ ਵੀ ਕੀ ਵਿਚਾਰ ਨੇ ਉਹਨਾਂ ਦੇ, ਵੀ ਜਿਹੜੇ ਨਵੀਂ ਸਰਕਾਰ ਬਣੀ ਹੈ ਇੱਕ ਤਰੀਕੇ ਦੀ, ਸਾਰਾ ਮੰਤਰੀ ਮੰਡਲ ਫੇਰ ਬਦਲ ਹੋਇਆ ਹੈਗਾ। ਸਰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਕੀ ਕਹੋਗੇ ਵੀ ਜਿਹੜਾ ਨਵੇਂ ਮੁੱਖ ਮੰਤਰੀ ਮਿਲੇ ਨੇ ਪੰਜਾਬ ਨੂੰ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ, ਉਹ ਵੀ LLB ਨੇ ਤੇ ਪੜ੍ਹੇ ਲਿਖੇ ਨੇ, ਸੂਝਵਾਨ ਨੇ, ਜਿਹੜਾ ਪੰਜਾਬ ਆ ਕਿਹੜੇ ਰੁੱਖ ਨੂੰ ਜਾਏਗਾ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਤੇਜ ਚੈਨਲ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ। ਮੈਂ Advocate Dharampal Mehmi, joint ਸਕੱਤਰ ਲੀਗਲ ਵਿੰਗ aam aadmi party Ludhiana. ਥੋੜ੍ਹੇ ਦਿਨਾਂ ਦੇ ਪਹਿਲਾਂ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕਾਂਗਰਸ ਦੇ ਵਿੱਚ ਬਹੁਤ ਉਥਲ ਪੁਥਲ ਹੋਇਆ, ਉਥਲ ਪੁਥਲ ਤਾਂ 2017 ਤੋਂ ਹੀ ਚੱਲ ਰਿਹਾ ਸੀਗਾ। ਮਜਬੂਰੀ ਸੀ Captain ਸਾਹਿਬ ਦੀ ਅਸਤੀਫਾ ਦੇਣੀ, ਪਰ ਉਹਨਾਂ ਦੇ ਹਾਈ ਕਮਾਂਡ ਜਿਹੜਾ ਹੈ, ਹਾਈ ਕਮਾਂਡ ਤੋਂ ਸਾਰਾ ਕੰਮ ਚੱਲਦਾ ਵਾ, ਉਹਨਾਂ ਦੇ ਹਾਈ ਕਮਾਂਡ ਨੇ ਉਹਨਾਂ ਨੂੰ ਡਾਂਟ ਲਗਾਈ ਅਤੇ ਉਹਨਾਂ ਨੇ ਆਪਣਾ ਅਸਤੀਫਾ ਰਾਜਪਾਲ ਜੀ ਨੂੰ ਸੌਂਪਿਆ। ਉਹਨਾਂ ਦਾ ਜਿਹੜਾ ਕਾਰਜਕਾਲ ਸੀਗਾ 4 ਸਾਲ 6 ਮਹੀਨੇ 28 ਦਿਨ ਦਾ ਕਾਰਜਕਾਲ ਸੀ। ਜਿਹੜੇ ਉਹਨਾਂ ਨੇ 2017 'ਚ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕਰ ਪਾਏ ਸੀ, ਇਸ ਕਰਕੇ ਉਹਨੂੰ ਅਸਤੀਫਾ ਵੀ ਦੇਣਾ ਪੈ ਗਿਆ। ਹੁਣ ਜਿਹੜੇ ਨਵੇਂ ਚੀਫ ਮਿਨਿਸਟਰ ਸਾਹਿਬ ਆਏ ਨੇ ਚਰਨਜੀਤ ਸਿੰਘ ਚੰਨੀ ਜੀ, ਪੜ੍ਹੇ ਲਿਖੇ ਨੌਜਵਾਨ ਨੇ, ਦਲਿਤ ਸਮਾਜ ਨਾਲ ਸੰਬੰਧਿਤ ਰੱਖਦੇ ਨੇ। ਦੇਖਣਾ ਹੁਣ ਇਹ ਹੋਏਗਾ ਕਿ ਸਰਕਾਰ 90 ਦਿਨ ਦੀ ਰਹਿ ਗਈ ਆ ਬਾਕੀ, 90 ਦਿਨ ਦੇ ਵਿੱਚ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕਰ ਪਾਉਂਦੇ ਆ ਜਾਂ ਨਹੀਂ ਕਰ ਪਾਉਂਦੇ। ਪਰ ਇਹ ਤਾਂ ਇੱਕ ਢਕੌਂਸਲਾ ਸੀਗਾ, ਇੱਕ ਸਿਰਫ ਬੱਸ ਦਾ ਡਰਾਈਵਰ ਬਦਲੀ ਕੀਤਾ, ਬੱਸ ਉਹੀ ਹੈ। ਇੱਕ ਪੰਜਾਬੀ ਦੀ ਕਹਾਵਤ ਆ, ਅਲੀ ਬਾਬਾ 40 ਚੋਰ। ਅਲੀ ਬਾਬਾ ਚੇਂਜ ਹੋਇਆ ਵਾ, ਬਾਕੀ ਸਾਰਾ ਤੰਤਰ ਮੰਤਰ ਉਹੀ ਹੈ। ਦੇਖਣਾ ਹੁਣ ਇਹ ਹੈ ਵੀ ਇਹ 90 ਦਿਨ ਦੇ ਵਿੱਚ ਲੋਕਾਂ ਨੂੰ, ਪੰਜਾਬ ਦੀ ਜਨਤਾ ਨੂੰ ਕੀ ਸਹੂਲਤਾਂ ਦੇ ਪਾਉਂਦੇ ਨੇ ਜਾਂ ਕੀ ਉਹ ਵਾਅਦੇ ਪੂਰੇ ਕਰ ਪਾਉਂਦੇ ਨੇ, ਕੀ ਉਹ ਲੋਕਾਂ ਨੌਜਵਾਨਾਂ ਨੂੰ ਨੌਕਰੀਆਂ ਦੇ ਪਾਉਣਗੇ, ਕੀ ਉਹ ਜਿਹੜਾ ਸੀ ਆਪਣਾ ਵਿਕਾਸ ਦਾ ਕੰਮ ਰੁਕਿਆ ਕੀ ਉਹ ਕਰ ਪਾਉਣਗੇ। ਇਹ ਸਾਰਾ ਕੁਛ ਦੇਖਣਾ ਪਏਗਾ ਕਿ 90 ਦਿਨ ਦੇ ਵਿੱਚ ਕੀ ਕਰਦੇ ਨੇ।
ਤੁਹਾਨੂੰ ਨਹੀਂ ਲੱਗਦਾ ਵੋਟ ਦੀ ਰਾਜਨੀਤੀ ਖੇਡੀ ਜਾ ਰਹੀ ਹੈ ਇਸ ਟਾਈਮ ਵਿੱਚ ਦਲਿਤ ਸਮਾਜ ਦੇ ਨਾਲ?
ਕਾਂਗਰਸ ਨੇ ਇੱਕ ਦਲਿਤ ਸਮਾਜ ਦੇ ਜਵਾਨ ਨੂੰ, ਨੌਜਵਾਨ ਨੂੰ ਇੱਕ ਮੁੱਖ ਮੰਤਰੀ ਬਣਾਇਆ। ਉਹਨਾਂ ਨੇ ਇੱਕ ਦਲਿਤ ਕਾਰਡ ਖੇਡਿਆ ਵਾ। ਪੰਜਾਬ ਦੇ ਅੰਦਰ 38% ਜਿਹੜਾ ਸਮਾਜ ਆ, ਦਲਿਤ ਸਮਾਜ ਆ, ਪੂਰੇ ਇੰਡੀਆ ਦੇ ਵਿੱਚੋਂ ਸਭ ਨਾਲੋਂ ਜ਼ਿਆਦਾ ਪੰਜਾਬ ਦੇ ਅੰਦਰ ਹੈ। ਪਰ ਇਹ ਜਿਹੜਾ ਦਲਿਤ ਕਾਰਡ ਖੇਡਿਆ ਵਾ, ਬਾਕੀ ਪਾਰਟੀਆਂ ਨੇ ਵੀ ਅਨਾਉਂਸਮੈਂਟ ਕੀਤੀ ਸੀਗੀ। ਅਕਾਲੀ ਦਲ ਨੇ ਕਿਹਾ ਸੀ ਮੈਂ ਦਲਿਤ ਸਮਾਜ ਦਾ ਡਿਪਟੀ CM ਬਣਾਊਂਗਾ, ਭਾਜਪਾ ਨੇ ਕਿਹਾ ਸੀ ਮੈਂ ਮੁੱਖ ਮੰਤਰੀ ਬਣਾਊਂਗਾ। ਪਰ ਕਾਂਗਰਸ ਦੀ ਮਜਬੂਰੀ ਸੀ, ਕਾਂਗਰਸ ਦੀ ਮਜਬੂਰੀ ਇਹ ਸੀ ਕਿ ਉਹਨੂੰ ਦੇਖਦਾ ਕਿ ਮੇਰੀ ਅੱਗੇ ਸਰਕਾਰ ਨਹੀਂ ਬਣਨੀ ਹੈ, ਇਸ ਕਰਕੇ ਉਹਨੇ ਦਲਿਤ ਕਾਰਡ ਖੇਡਿਆ, ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਪੰਜਾਬ ਦਾ। ਪਰ ਇਹ ਜਿਹੜਾ ਕਾਰਡ ਖੇਡਿਆ, ਇਹਦਾ ਕੋਈ ਫਾਇਦਾ ਨਹੀਂ ਹੋਣ ਵਾਲਾ ਕਾਂਗਰਸ ਨੂੰ।
ਚਰਨਜੀਤ ਸਿੰਘ ਚੰਨੀ ਨੂੰ ਥੋੜ੍ਹਾ ਹੀ ਸਮਾਂ ਹੋਇਆ, ਕੁਝ ਘੰਟੇ ਹੀ ਹੋਏ ਨੇ ਮੁੱਖ ਮੰਤਰੀ ਪਦ ਹਾਸਲ ਕੀਤੇ, ਅਤੇ ਉਹਨਾਂ ਦੇ ਜਿਹੜੇ ਡਿਸੀਜ਼ਨ ਨੇ ਸਰਕਾਰੀ ਕਰਮਚਾਰੀਆਂ ਨੂੰ ਲੈ ਕੇ, ਹੋਰ ਜਿਹੜੇ ਡਿਪਾਰਟਮੈਂਟ ਉਹਨਾਂ ਨੂੰ ਲੈ ਕੇ, ਬਹੁਤ ਤੇਜ਼ ਤਰਾਰ ਦੇ ਨਾਲ ਉਹ ਬਦਲੀਆਂ ਕਰ ਰਹੇ ਨੇ, ਚੇਂਜਸ ਕਰ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਦੇਖੋ, ਜਿਹੜਾ ਵੀ ਕੋਈ ਨਵਾਂ ਚੀਫ ਮਿਨਿਸਟਰ ਬਣਦਾ ਵਾ ਜਾਂ ਸੱਤਾ ਚੇਂਜ ਹੁੰਦੀ ਹੈ, ਉਹ ਆਪਣੇ ਹਿਸਾਬ ਦੇ ਨਾਲ ਪ੍ਰਸ਼ਾਸਨ 'ਚ ਹੇਰ ਫੇਰ ਕਰਦਾ ਵਾ, ਆਪਣੇ ਹਿਸਾਬ ਨਾਲ ਉਹਨੇ ਡਿਸੀਜਨ ਵੀ ਲੈਣੇ ਹੁੰਦੇ ਨੇ। ਪਰ ਜਿਹੜਾ ਉਹਨਾਂ ਨੇ ਸਰਕਾਰੀ ਡਿਪਾਰਟਮੈਂਟਾਂ ਦੇ ਵਿੱਚ ਕਿਹਾ ਵੀ ਸਵੇਰੇ 9 ਵਜੇ ਹਰ ਇੰਪਲਾਈ ਦੀ ਐਂਟਰੀ ਜ਼ਰੂਰੀ ਹੈ, ਪਰ ਇਹ ਤਾਂ ਬਹੁਤ ਕੁਛ ਪਹਿਲਾਂ ਵੀ ਜਿਹੜੇ ਮੁੱਖ ਮੰਤਰੀ ਬਣ ਕੇ ਗਏ ਨੇ ਉਹ ਵੀ ਇਹ ਕਹਿੰਦੇ ਰਹੇ ਨੇ। ਪਰ ਜਿਹੜਾ ਸਰਕਾਰੀ ਡਿਪਾਰਟਮੈਂਟ ਹੈ ਉਹਨਾਂ ਦਾ ਬੁਰਾ ਹਾਲ ਹੈ। ਇੱਥੇ ਵੀ ਇਹੀ ਹੋਣਾ, ਕੁਛ ਹੋਣਾ ਵੇ, ਚੰਦ ਦਿਨ ਦੀ ਚਾਂਦਨੀ ਫਿਰ ਅੰਧੇਰੀ ਰਾਤ। ਇਹਨਾਂ ਨੇ ਹਫ਼ਤਾ 10 ਦਿਨ ਸਟ੍ਰਿਕਟਲੀ ਹੋ ਗਏ, ਉਸ ਤੋਂ ਬਾਅਦ ਫਿਰ ਪਹਿਲਾਂ ਵਾਲੇ ਸਮਾਂ ਚੱਲ ਪੈਣਾ ਕੰਮ।
ਆਪਣੇ ਕਾਟੋ ਕਲੇਸ਼ ਦੇ ਵਿੱਚ ਪੰਜਾਬ ਦੀ ਜਨਤਾ ਦਾ ਹਾਲ ਪੁੱਛਣ ਤੋਂ ਰਹਿ ਗਏ ਕਾਂਗਰਸੀ ਲੀਡਰ ਜਿਹੜੇ ਹੈਗੇ ਨੇ ਜਿੰਨੇ ਵੀ।
ਜੋ ਕਾਂਗਰਸ ਦਾ ਦੇਖੋ ਜਿਹੜਾ ਕਾਟੋ ਕਲੇਸ਼ ਆ, ਇਹਨੇ 4.5 ਸਾਲ ਤੋਂ ਚੱਲਦਾ ਆ ਰਿਹਾ ਵਾ, ਨਿਪਟਣ ਦਾ ਨਾਂ ਨਹੀਂ ਲੈ ਰਹੇ। ਪਰ ਜਿਹੜਾ ਹੁਣ ਵੀ ਇਹਨਾਂ ਨੇ ਚੇਂਜ ਕੀਤਾ ਵਾ, ਹੁਣ ਵੀ ਕਾਟੋ ਕਲੇਸ਼ ਵਾਲਾ ਹੀ ਹੈ। ਸੁਖਜਿੰਦਰ ਰੰਧਾਵਾ ਜੀ ਕੋਈ ਹੋਰ ਬਿਆਨ ਦੇਈ ਜਾ ਰਹੇ ਨੇ, ਚੰਨੀ ਸਾਹਿਬ ਕੋਈ ਹੋਰ ਬਿਆਨ ਦੇਈ ਜਾਂਦੇ ਨੇ। ਇਹਨਾਂ ਨੇ ਮੰਤਰੀ ਮੰਡਲ 'ਚ ਵਿਸਤਾਰ ਕਰਨਾ, ਇਹਨਾਂ ਦਾ ਆਕਾ ਬੈਠਾ ਦਿੱਲੀ, ਉਹਦੀ ਰਾਏ ਨਾਲ ਚੇਂਜ ਕਰਨਾ ਵਾ। ਜਿਹੜੇ ਕੋਈ ਡਿਸੀਜਨ ਲੈਣਗੇ, ਉਹ ਆਕਾ ਦੇ ਤੋਂ ਡਿਸੀਜਨ ਲੈਣਗੇ, ਪਰ ਇਹਨਾਂ ਕੋਲ ਆਪਣਾ ਤਾਂ ਕੋਈ ਇਹਨਾਂ ਕੋਲ ਡਿਸੀਜਨ ਲੈਣ ਦਾ ਕੋਈ ਅਧਿਕਾਰ, ਰਾਈਟ ਹੀ ਹੈ ਨਹੀਂ ਗਾ, ਕਿਉਂਕਿ ਜਿੰਨਾ ਚਿਰ ਇਹਨਾਂ ਦਾ ਹਾਈ ਕਮਾਂਡ ਨਹੀਂ ਕਹੂ ਵੀ ਆਹ ਕੰਮ ਕਰ ਲਓ, ਓਨਾ ਚਿਰ ਇਹ ਕੰਮ ਨਹੀਂ ਕਰ ਸਕਦੇ ਹੈਗੇ।
aam aadmi party ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ aam aadmi party ਦਾ ਰੁਖ ਕਿਸ ਪਾਸੇ ਜਾ ਰਿਹਾ ਹੈਗਾ? ਜਿਹੜੀ ਲੋਕਾਂ ਦੀ ਜਿਹੜੀ ਉਮੀਦ ਹੈਗੀ ਹੈ, ਇੱਕ ਨਵੀਂ ਚੁਆਇਸ ਦੀ ਉਮੀਦ ਹੈ ਵੀ ਨਵਾਂ ਕੁਝ ਲੈ ਕੇ ਆਈਏ। ਉਮੀਦਾਂ ਬਹੁਤ ਨੇ, ਲੇਕਿਨ ਇੱਕ ਚਿਹਰਾ ਵੀ ਚਾਹੀਦਾ ਹੁੰਦਾ ਸੀਐਮ ਦਾ। ਸੀਐਮ ਦਾ ਚਿਹਰਾ ਕੋਈ ਆਉਂਦਾ ਹੈਗਾ, ਉਸ ਤੋਂ ਬਾਅਦ ਹੀ ਕੋਈ ਡਿਸੀਜਨ ਲੈ ਪਾਉਣਗੇ ਆਮ ਜਨਤਾ ਜਿਹੜੀ ਹੈ।
ਦੇਖੋ, aam aadmi party ਦੀ ਪੰਜਾਬ ਦੇ ਅੰਦਰ ਬਹੁਤ ਵਧੀਆ ਪੋਜੀਸ਼ਨ ਆ। ਪੰਜਾਬ ਦੀ ਜਨਤਾ ਬਦਲਾਅ ਚਾਹੁੰਦੀ ਹੈ ਔਰ ਸਾਡੀ aam aadmi party ਦੀ ਸਰਕਾਰ ਦਿੱਲੀ ਦੇ ਵਿੱਚ ਹੈ। ਜਿਹੜੀ ਜਨਤਾ ਪੰਜਾਬ ਦੀ, ਉੱਥੇ ਕੋਈ ਨਾ ਕਿਸੇ ਦਾ ਕੋਈ ਰਿਸ਼ਤੇਦਾਰ ਜਾਂ ਕੋਈ ਨਾ ਕੋਈ ਉੱਥੇ ਜਾ ਕੇ ਆਉਂਦਾ, ਉਹਨਾਂ ਦੇਖਿਆ ਵੀ ਉੱਥੇ ਬਹੁਤ ਵਧੀਆ ਸਿਸਟਮ ਚੱਲਦਾ ਵਾ। ਪੰਜਾਬ ਦੇ ਲੋਕ ਇਹ ਚਾਹੁੰਦੇ ਨੇ ਵੀ ਸਾਨੂੰ ਇੱਥੇ ਰਾਹਤ ਮਿਲੇ, ਜੋ ਸਹੂਲਤਾਂ ਦਿੱਲੀ ਮਿਲਦੀਆਂ ਨੇ ਪੰਜਾਬ ਦੇ ਅੰਦਰ ਵੀ ਸਹੂਲਤਾਂ ਮਿਲਣ। ਇਹ ਜਿਹੜੀਆਂ ਸਰਕਾਰਾਂ ਪਹਿਲੀਆਂ ਚੱਲਦੀਆਂ ਨੇ, 75 ਸਾਲ ਹੋ ਗਏ ਸਰਕਾਰਾਂ ਚੱਲਦੀਆਂ, ਅਦਲਾ ਬਦਲੀ ਹੁੰਦੀਆਂ ਨੇ, ਕਦੀ ਕਾਂਗਰਸ ਆ ਗਈ, ਕਦੀ ਅਕਾਲੀ ਆ ਗਏ। ਲੋਕ ਇਹਨਾਂ ਤੋਂ ਬਹੁਤ ਜ਼ਿਆਦਾ ਦੁਖੀ ਨੇ। ਲੋਕ ਤੀਜਾ ਬਦਲਾਅ ਚਾਹੁੰਦੇ ਨੇ। ਉਹ ਜਿਹੜਾ ਤੀਜਾ ਬਦਲਾਅ, ਉਹ ਇੱਕ aam aadmi party ਹੈ। aam aadmi party ਵਾਲੇ ਲੋਕ ਦੇਖ ਰਹੇ ਨੇ। ਉਹ 2022 ਦੇ ਵਿੱਚ ਲੋਕ ਬੇਧੜਕ ਪੱਬਾਂ ਭਾਰ ਹੋਏ ਨੇ ਵੀ ਵੋਟਾਂ ਪਾ ਕੇ ਅਸੀਂ aam aadmi party ਦੀ ਸਰਕਾਰ ਬਣਾਈਏ, ਇੱਕ ਨਵਾਂ ਚੇਂਜਸ ਲੈ ਕੇ ਆਈਏ ਤਾਂ ਕਿ ਲੋਕਾਂ ਨੂੰ ਕੋਈ ਸਹੂਲਤਾਂ ਮਿਲ ਸਕਣ।
ਆਮ ਜਨਤਾ ਦੇ ਵਿੱਚ ਅਸੀਂ ਵਿਚਰਦੇ ਹਾਂ, ਆਮ ਜਨਤਾ ਦੀ ਜਿਹੜੀ ਅਸੀਂ ਰਾਏ ਲਈ ਹੈਗੀ ਹੈ, ਉਹ ਸਰਕਾਰਾਂ ਤੋਂ ਇਹ ਚਾਹੁੰਦੇ ਨੇ ਵੀ ਸਾਨੂੰ ਵਧੀਆ ਰੋਜ਼ਗਾਰ ਦਿੱਤਾ ਜਾਵੇ, ਵਧੀਆ ਕਾਰੋਬਾਰ ਦਿੱਤਾ ਜਾਵੇ, ਸਾਨੂੰ ਫ੍ਰੀ ਕੁਛ ਨਹੀਂ ਚਾਹੀਦਾ, ਮੈਡੀਕਲ ਸੁਵਿਧਾ ਵਧੀਆ ਦਿੱਤੀ ਜਾਵੇ, ਜਿਹਦੇ ਕਰਕੇ ਜਿਹੜਾ ਉਹ ਘਰ ਬਾਹਰ ਜਿਹੜਾ ਆਪਣਾ ਚਲਾਉਂਦੇ ਨੇ, ਕੁਛ ਸੈਲਰੀਆਂ 'ਤੇ ਨੇ, ਕੋਈ ਲੋਅਰ ਗ੍ਰੇਡ ਆ, ਠੀਕ ਹੈ, ਮੀਡੀਅਮ ਗ੍ਰੇਡ ਹੈਗਾ, ਉਹਨਾਂ ਵਾਸਤੇ ਕੀ ਸੋਚਦੀ aam aadmi party?
ਦੇਖੋ, aam aadmi party ਦੇ ਸੁਪਰੀਮੋ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ, ਉਹਨਾਂ ਨੇ ਸਾਰੀ ਪਲੈਨਿੰਗ ਕੀਤੀ ਹੋਈ ਆ ਜੀ ਵੀ ਸਾਡੀ aam aadmi party ਦੀ ਪੰਜਾਬ ਦੇ ਅੰਦਰ ਸਰਕਾਰ ਬਣਦੀ ਹੈ, ਅਸੀਂ ਕੀ ਕੀ ਪਲੈਨਿੰਗਾਂ ਕਰਨੀਆਂ ਨੇ, ਲੋਕਾਂ ਨੂੰ ਕਿਹੜੀਆਂ ਸਹੂਲਤਾਂ ਦੇਣੀਆਂ ਨੇ, ਲੋਕਾਂ ਨੂੰ ਕਿਹੜੀਆਂ ਸਹੂਲਤਾਂ ਚਾਹੀਦੀਆਂ ਨੇ, ਉਹ ਅਸੀਂ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਾਵਾਂਗੇ ਇਹਨਾਂ ਨੂੰ, ਪੰਜਾਬ ਦੀ ਜਨਤਾ ਨੂੰ।
ਬਿਜਲੀ ਬਿਜਲੀ ਖੇਡਿਆ ਜਾ ਰਿਹਾ, ਬਿਜਲੀ ਮੁਫਤ, ਬਿਜਲੀ 24 ਘੰਟੇ ਮੁਫਤ ਬਿਜਲੀ, ਲੇਕਿਨ ਕੋਈ ਇਹ ਨਹੀਂ ਦੇਖ ਰਿਹਾ ਹੈਗਾ ਵੀ ਬਿਜਲੀ ਮੁਫਤ ਤਾਂ ਦੇਤੀ ਹੈਗੀ ਹੈ, ਲੇਕਿਨ ਜਿਹੜਾ ਮੇਨ ਪੁਆਇੰਟ ਹੈ, ਲੋਕਾਂ ਨੇ ਇੱਕ ਸਵਾਲ ਕੀਤਾ, ਆਮ ਜਨਤਾ ਦਾ ਇੱਕ ਸਵਾਲ ਆ, ਕੇਜਰੀਵਾਲ ਸਾਹਿਬ ਨੇ ਕਿਹਾ ਵੀ 300 ਯੂਨਿਟ ਅਸੀਂ ਫ੍ਰੀ ਦੇਵਾਂਗੇ, ਲੇਕਿਨ ਇਹ ਨਹੀਂ ਕਿਹਾ ਵੀ ਇਹ 301 ਹੋ ਗਿਆ, ਅਸੀਂ 301 ਦੇ ਪੈਸੇ ਲਵਾਂਗੇ। ਤੁਸੀਂ ਇਹਦੇ ਵਿੱਚ ਕੀ ਕਹੋਗੇ?
ਹਾਈ ਕਮਾਂਡ ਸਾਹਿਬ ਜਦੋਂ ਪੰਜਾਬ ਦੇ ਅੰਦਰ ਆਏ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਅਨਾਉਂਸ ਕੀਤਾ ਵੀ 300 ਯੂਨਿਟ ਪ੍ਰਤੀ ਮਹੀਨਾ, 600 ਯੂਨਿਟ 2 ਮਹੀਨੇ ਦੀ ਹੋ ਗਈ। ਪਹਿਲੀ ਤਾਂ ਗੱਲ ਹੈ ਕਿ ਕਿਸੇ ਦੀ 2 ਮਹੀਨੇ 600 ਯੂਨਿਟ ਜਲਣੀ ਨਹੀਂ ਹੈਗੀ ਬਿਜਲੀ।
150, 200, 250 ਯੂਨਿਟ ਪਰ ਮੰਥ ਦੇ ਹਿਸਾਬ ਨਾਲ ਚੱਲਣੀ ਹੈ, ਕਿਸੇ ਨੂੰ ਕੋਈ ਬਿੱਲ ਦੇਣ ਦੀ ਜ਼ਰੂਰਤ ਹੀ ਨਹੀਂ ਪੈਣੀ। ਪਰ ਉਹਨਾਂ ਨੇ ਕਿਹਾ ਵੀ ਜੇ 300 ਯੂਨਿਟ ਮਾਫ ਆ, ਉਹ 300 ਯੂਨਿਟ ਮਾਫ ਹੈ, ਪਰ ਇਹਨੂੰ ਛੱਡ ਕੇ ਬਿੱਲ ਲਵਾਂਗੇ। ਦਿੱਲੀ ਦੇ ਵਿੱਚ ਵੀ ਇੱਦਾਂ ਹੈ ਹੋ ਰਿਹਾ। ਹੁਣ ਦੂਜੀਆਂ ਪਾਰਟੀਆਂ ਜਿਹੜੀਆਂ ਦਿੱਲੀ ਦੀ ਤਰਕ 'ਤੇ ਅਕਾਲੀ ਦਲ ਨੇ ਵੀ ਅਨਾਉਂਸ ਕੀਤਾ, ਨਵੇਂ ਡਿਪਟੀ ਸੀ ਆਪਣੇ CM ਬਣੇ ਨੇ ਉਹਨਾਂ ਚਰਨਜੀਤ ਸਿੰਘ ਜੀ, ਉਹਨਾਂ ਨੇ ਵੀ ਇਹੀ ਅਨਾਉਂਸ ਕੀਤਾ ਵੀ ਪਹਿਲਾਂ ਦਲਿਤ ਸਮਾਜ ਨੂੰ 200 ਦਿੰਦੇ ਸੀ, ਹੁਣ 300 ਦੇਵਾਂਗੇ। ਪਰ ਬਾਕੀਆਂ ਤੋਂ ਕੋਈ ਫਾਇਦਾ ਨਹੀਂ ਹੋਇਆ ਨਾ ਜੀ। ਅਸੀਂ ਕਹਿੰਦੇ ਸਭ ਨੂੰ ਬਰਾਬਰਤਾ ਹੋਊਗੀ, ਹਰ ਇੱਕ ਬੰਦੇ ਨੂੰ ਮਹੀਨੇ ਦੀ 300, 2 ਮਹੀਨੇ ਦੀ 600 ਯੂਨਿਟ ਜਿਹੜੀ ਬਿਜਲੀ ਆ ਬਿਲਕੁਲ ਫ੍ਰੀ ਮਿਲੂ, ਇਹ ਗਰੰਟਡ ਹੈ। ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਲੋਕ ਜਨਤਾ ਨੂੰ ਗਰੰਟੀ ਕਾਰਡ ਵੀ ਦਿੱਤੇ ਨੇ ਅਸੀਂ ਉਹਨਾਂ ਵੀ ਤੁਸੀਂ ਕਿਤੇ ਇਹ ਨਾ ਕਹੋ ਵੀ ਇਹ ਵਾਅਦਾ ਕਰਦੇ, ਅਸੀਂ ਵਾਅਦਾ ਨਹੀਂ ਕੀਤਾ, ਅਸੀਂ ਇਹ ਵਾਅਦੇ 'ਤੇ ਪੂਰੇ ਉਤਰਾਂਗੇ, ਇਹ ਗਰੰਟੀ ਦਿੱਤੀ ਹੈ ਲੋਕਾਂ ਨੂੰ ਅਸੀਂ।
ਇੱਕ aam aadmi party ਦੇ ਜਿਹੜੇ ਵਰਕਰ ਨੇ, ਉਹਨਾਂ ਵੱਲੋਂ ਛੋਟੇ ਛੋਟੇ ਕੈਂਪਿੰਗ ਲਗਾ ਕੇ ਇੱਕ ਫਾਰਮ ਜਿਹਾ ਭਰਿਆ ਜਾਂਦਾ। ਉਸ ਫਾਰਮ ਦੀ ਕੋਈ ਜਾਣਕਾਰੀ ਹੈਗੀ ਤੁਹਾਨੂੰ? ਉਹ ਫਾਰਮ ਦੇ ਬਾਰੇ ਦੱਸਿਆ ਜਾਵੇ ਵੀ ਜਨਤਾ ਦੇਖ ਰਹੀ ਹੈ।
ਦੇਖੋ, ਇਹ ਅਸੀਂ ਜਿਹੜੇ ਉਹ ਫੋਰਮ, ਉਹ ਗਰੰਟੀ ਕਾਰਡ ਆ ਜੀ, ਅਸੀਂ ਉਹ ਗਰੰਟੀ ਕਾਰਡ ਲੋਕਾਂ ਨੂੰ ਭਰ ਕੇ ਦੇ ਰਹੇ ਹਾਂ, ਲੋਕਾਂ ਤੱਕ ਪਹੁੰਚ ਬਣਾ ਰਹੇ ਹਾਂ, ਅਸੀਂ ਆਪਣੀ ਲੋਕਾਂ ਨੂੰ ਉਹਦੇ ਬਾਰੇ ਜਾਗਰੂਕ ਕਰ ਰਹੇ ਹਾਂ। ਉਹ ਜਿਹੜਾ ਗਰੰਟੀ ਕਾਰਡ ਹੈ, ਉਹਦੇ ਵਿੱਚ 300 ਯੂਨਿਟ ਪ੍ਰਤੀ ਮਹੀਨਾ ਲਿਖਿਆ ਹੋਇਆ, 2 ਮਹੀਨੇ ਦੀ 600 ਯੂਨਿਟ ਬਿਜਲੀ ਲਿਖਿਆ ਹੈ, 24 ਘੰਟੇ ਬਿਜਲੀ ਦੀ ਅਸੀਂ ਲੋਕਾਂ ਨੂੰ, ਜਨਤਾ ਨੂੰ ਦੇਣੀ ਹੈ। ਔਰ ਜਿਹੜੇ ਪੁਰਾਣੇ ਘਰੇਲੂ ਬਿੱਲ ਹੋਣਗੇ, aam aadmi party ਦੀ ਪੰਜਾਬ ਦੇ ਅੰਦਰ ਸਰਕਾਰ ਬਣਨ 'ਤੇ ਉਹ ਬਕਾਇਆ ਬਿੱਲ ਜਿਹੜੇ ਨੇ ਉਹ ਸਾਰੇ ਮਾਫ ਕੀਤੇ ਜਾਣਗੇ। ਉਹ ਜਿਹੜਾ ਗਰੰਟੀ ਕਾਰਡ ਹੈ, ਜਿਹੜੇ ਅਸੀਂ ਥਾਂ ਥਾਂ 'ਤੇ ਕਨੋਪੀਆਂ ਲਗਾ ਕੇ aam aadmi party ਨੇ ਉਹ ਫੋਰਮ ਭਰ ਰਹੇ ਹਾਂ, ਉਹਦੇ ਵਿੱਚ ਇਹੀ ਸਭ ਕੁਛ ਲਿਖਿਆ ਹੈ, ਲੋਕਾਂ ਨੂੰ ਉਹਦੇ ਬਾਰੇ ਜਾਗਰੂਕ ਕਰ ਰਹੇ ਹਾਂ ਅਸੀਂ।
ਤੁਸੀਂ ਹਲਕਾ ਗਿੱਲ ਦੇਖ ਰਹੇ ਹੋ, ਹਲਕਾ ਗਿੱਲ ਦੇ ਵਿੱਚ ਕਈ ਪਿੰਡ ਵੀ ਆਉਂਦੇ ਨੇ, ਜਿਹਦੇ ਵਿੱਚ ਕਾਫੀ ਪਿੰਡ ਆਉਂਦੇ ਨੇ, ਪਿੰਡਾਂ ਦੇ ਵਿੱਚ ਖੇਤ ਵੀ ਹੈਗੇ, ਕਿਸਾਨ ਵੀ ਹੈਗੇ ਆ। ਕਿਸਾਨਾਂ ਨੂੰ ਕੇਜਰੀਵਾਲ ਸਰਕਾਰ ਆਉਣ ਵਾਲੇ ਟਾਈਮ ਦੇ ਵਿੱਚ ਜੇ ਜਿੱਤ ਹਾਸਲ ਕਰਦੀ ਹੈ ਤਾਂ ਕਿਸਾਨਾਂ ਨੂੰ ਕੀ ਦਿੰਦੀ ਹੈ?
ਪੰਜਾਬ ਦੇ ਅੰਦਰ aam aadmi party ਦੀ ਸਰਕਾਰ ਬਣਦੀ ਹੈ, ਕਿਸਾਨਾਂ ਵਾਸਤੇ ਬਹੁਤ ਸਹੂਲਤਾਂ ਹੈਗੀਆਂ ਨੇ, ਜਿਹੜੇ ਕਿ ਅਜੇ ਅਸੀਂ ਉਹਨਾਂ ਨੂੰ ਡਿਸਕਲੋਜ਼ ਨਹੀਂ ਕਰ ਸਕਦੇ। ਜਿੱਦਾਂ ਹੁਣ ਅਸੀਂ ਪਹਿਲੀ ਗਰੰਟੀ ਦਿੱਤੀ, ਨੈਕਸਟ ਫਿਰ ਪ੍ਰੋਗਰਾਮ ਹੈਗਾ, ਫਿਰ ਨਵਾਂ ਪ੍ਰੋਗਰਾਮ ਦੇਵਾਂਗੇ, ਉਹ ਵੀ ਗਰੰਟੀ ਦੇਵਾਂਗੇ, ਫਿਰ ਉਹ ਤੋਂ ਬਾਅਦ ਨੈਕਸਟ ਕੋਈ ਪ੍ਰੋਗਰਾਮ ਉਹਦੇ ਗਰੰਟੀ ਦੇਵਾਂਗੇ। ਇਸੇ ਤਰ੍ਹਾਂ ਇੱਕ ਇੱਕ ਕਰਕੇ ਗਰੰਟੀ ਦੇ ਰਹੇ ਹਾਂ। ਉਹ ਜਿਹੜੇ ਡਿਸਕਲੋਜ਼ ਕਰਨੇ ਆ, ਉਹ ਸਾਡੇ ਪਾਰਟੀ ਦੇ ਜਿਹੜੇ ਹਾਈ ਕਮਾਂਡ ਆ, ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਉਹ ਡਿਕਲੇਅਰ ਕਰਨਗੇ।
ਇੱਕ ਜਦੋਂ aam aadmi party ਕੋਈ ਪ੍ਰੋਟੈਸਟ ਕਰਦੀ ਹੈ, ਪ੍ਰੋਟੈਸਟ ਦੇ ਦੌਰਾਨ aam aadmi party ਤੋਂ ਹੀ ਇੱਕ ਤਿੰਨ ਚਾਰ ਬੰਦੇ ਕੱਢੇ ਹੋਏ ਜਿਹੜੇ ਅਲੱਗ ਪ੍ਰੋਟੈਸਟ ਕਰਦੇ ਹੁੰਦੇ ਨੇ, ਕਹਿੰਦੇ ਉਹ ਵੀ ਸਾਡਾ aam aadmi party ਨਾਲ ਹੁਣ ਤੱਕ ਜੁਆਇੰਟ ਵੈਂਚਰ, ਲੇਕਿਨ ਬੋਲਦੇ aam aadmi party ਦੇ ਖਿਲਾਫ ਹੀ ਹੈਗੇ ਨੇ। ਉਹ ਕਹਿੰਦੇ ਨੇ ਜਿਹੜੇ ਪੁਰਾਣੇ ਵਰਕਰ ਹੈਗੇ, 2014-13 ਤੋਂ ਜਿਹੜੇ ਵਰਕਰ ਲੱਗੇ ਹੋਏ ਸੀਗੇ, ਉਹਨਾਂ ਦੇ ਉੱਤੇ ਪਾਰਟੀ ਕੋਈ ਧਿਆਨ ਨਹੀਂ ਦੇ ਰਹੀ ਹੈਗੀ। ਨਵੇਂ ਲਿਆ ਕੇ ਜਿਹੜੇ ਪੈਰਾਸ਼ੂਟ ਰਾਹੀਂ ਲਿਆ ਕੇ ਉਹਨਾਂ ਨੂੰ ਟਿਕਟਾਂ ਵੰਡੀ ਜਾਂਦੀ ਹੈ ਅਤੇ ਜਿਹੜੇ ਕਾਂਗਰਸੀ ਜਾਂ ਅਕਾਲੀ ਦੇ ਬੰਦੇ ਛੱਡ ਕੇ ਜੇ aam aadmi party 'ਚ ਸ਼ਾਮਲ ਹੁੰਦੇ, ਉਹਨਾਂ ਨੂੰ ਪਹਿਲ ਦਿੱਤੀ ਜਾਂਦੀ, ਪੁਰਾਣੇ ਵਰਕਰਾਂ ਨੂੰ ਦਰਕਿਨਾਰ ਕੀਤਾ ਜਾਂਦਾ।
ਦੇਖੋ, ਜਿਹੜੇ ਹਲਕਿਆਂ ਦੇ ਅੰਦਰ ਸਾਡੇ ਵਲੰਟੀਅਰ ਕੰਮ ਕਰਦੇ ਨੇ, ਜਿਹੜੇ ਕੋਈ ਉਹ ਇਸ ਕੈਟਾਗਰੀ ਦੇ ਕੈਪੇਬਿਲਿਟੀ 'ਚ ਉਹਨਾਂ 'ਚ ਨਹੀਂ ਹੈਗੀ, ਉੱਥੇ ਇੱਕ ਅਸੀਂ ਦੇਖਦੇ ਹਾਂ ਵੀ ਜਿਹੜੇ ਜਿਹੜੇ ਨੁਮਾਇੰਦੇ ਅਸੀਂ ਨਵੇਂ ਲੈ ਕੇ ਆ ਰਹੇ ਹਾਂ, ਦੂਜੀ ਪਾਰਟੀ ਜਿਹੜੇ ਆ ਰਹੇ ਨੇ, ਅਸੀਂ ਉਹਨਾਂ ਦੀ ਪਹਿਲਾਂ ਪੂਰੀ ਤਹਿਕੀਕਾਤ ਕਰਦੇ ਹਾਂ। ਉਹਦਾ ਪਾਰਟੀ ਕੰਨੀਓ ਕਿਸੇ ਨਾ ਕਿਸੇ ਬੰਦੇ ਦੀ ਡਿਊਟੀ ਲੱਗਦੀ ਹੈ, ਉਹਦੀ ਪੂਰੀ ਤਹਿਕੀਕਾਤ ਕਰਦੇ ਹਾਂ ਵੀ ਇਹਦਾ ਪਿਛੋਕੜ ਕੀ ਹੈ। ਪਿਛੋਕੜ ਦੇ ਕੇ ਹੀ ਉਹਨੂੰ ਪਾਰਟੀ ਦੇ ਅੰਦਰ ਸ਼ਾਮਲ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਨੂੰ ਇਹੀ ਹੁੰਦਾ ਵੀ ਜੇ ਅਸੀਂ ਉਹਨਾਂ ਨੂੰ ਸ਼ਾਮਲ ਕੀਤਾ ਵੀ ਆ, ਜੇ ਜਾਂ ਸਪੋਜ਼ ਕਰੋ ਕੇਜਰੀਵਾਲ ਸਾਹਿਬ ਨੇ ਕਹਿ ਵੀ ਦਿੱਤਾ ਵੀ ਟਿਕਟ ਦਾ, ਪਰ ਉਹ ਫਿਰ ਵੀ ਉਸ ਬੰਦੇ ਦਾ ਕੰਮ ਦੇਖਿਆ ਜਾਂਦਾ ਵੀ ਇਹਨੇ ਪਾਰਟੀ ਪ੍ਰਤੀ ਕੀ ਕੰਮ ਕੀਤਾ, ਪਾਰਟੀ ਪ੍ਰਤੀ ਵਫਾਦਾਰ ਰਹੂਗਾ। ਇਸ ਕਰਕੇ ਤਾਂ ਉਹਨਾਂ ਨੂੰ ਟਿਕਟਾਂ ਦੇਣਗੀਆਂ। ਅਸੀਂ ਉਸੇ ਹਲਕੇ 'ਚ ਉਤਾਰ ਰਹੇ ਹਾਂ, ਦੂਜੇ ਬੰਦੇ ਲੈ ਕੇ ਆ ਰਹੇ ਹਾਂ ਜਿਹੜੇ ਸਾਨੂੰ aam aadmi party ਦੇ ਜਿਹੜਾ ਕੋਈ ਵਲੰਟੀਅਰ ਜਾਂ ਤਾਂ ਕੈਪੇਬਿਲਿਟੀ ਨਹੀਂ ਹੈਗੀ ਹੈ, ਉਹਨਾਂ ਹਲਕੇ 'ਚ ਅਸੀਂ ਕਮਜ਼ੋਰ ਹਲਕਿਆਂ 'ਚ ਲੈ ਕੇ ਆ ਰਹੇ ਹਾਂ। ਜਿੱਥੇ ਸਟਰੋਂਗ ਹੈਗੇ ਨੇ, ਉੱਥੇ ਬਿਲਕੁਲ ਨਹੀਂ ਲੈ ਕੇ ਆ ਰਹੇ ਅਸੀਂ।
ਤੁਸੀਂ Advocate ਹੋ, ਤੁਸੀਂ ਕਾਫੀ ਪੜ੍ਹਾਈ ਕੀਤੀ ਵੀ ਹੈ, ਇੱਕ ਵਕੀਲ ਹੋਣ ਦੇ ਨਾਤੇ ਤੁਹਾਨੂੰ aam aadmi party ਦੇ ਵਿੱਚ ਇੱਕ ਜਗ੍ਹਾ ਮਿਲੀ ਹੈ, ਅੱਛੇ ਲੈਵਲ ਦੀ ਜਗ੍ਹਾ ਮਿਲੀ ਹੈ। ਤੁਹਾਨੂੰ ਲੱਗਦਾ ਨਹੀਂ ਹੈਗਾ ਵੀ aam aadmi party ਜਿਹੜੀ ਹੈਗੀ ਹੈ ਪੜ੍ਹੇ ਲਿਖੇ ਸੂਝਵਾਨ ਲੋਕਾਂ ਨੂੰ ਅੱਗੇ ਲੈ ਕੇ ਆਵੇ ਤੇ ਪਾਰਟੀ ਦਾ ਕਿਤੇ ਨਾ ਕਿਤੇ ਵਿਸਤਾਰ ਹੋ ਸਕਦਾ ਹੈਗਾ?
ਬਿਲਕੁਲ ਸਹੀ ਗੱਲ ਹੈ ਜੀ। ਪਾਰਟੀ ਜਿਹੜੀ ਸਾਡੀ ਖਾਸ ਕਰਕੇ aam aadmi party ਹੈ, ਇਹਦੇ ਵਿੱਚ ਪੜ੍ਹੇ ਲਿਖੇ ਬੰਦੇ ਕੈਂਡੀਡੇਟ ਜਾਂ ਪੜ੍ਹੇ ਲਿਖੇ ਹੋਰ ਜਿਹੜੇ ਬੰਦੇ ਸ਼ਾਮਲ ਹੋ ਰਹੇ ਨੇ ਜਾਂ ਆਲਰੇਡੀ ਪਹਿਲਾਂ ਹੈਗੇ ਨੇ। ਸਾਡੇ ਦਿੱਲੀ ਦੇ ਅੰਦਰ ਵੀ ਮੋਸਟਲੀ ਪੜ੍ਹੇ ਲਿਖੇ ਸਾਰੇ ਮੰਤਰੀ ਬਣੇ ਨੇ, MLA ਬਣੇ ਨੇ। ਸਾਡਾ ਇੱਕ ਦੂਜੀਆਂ ਪਾਰਟੀਆਂ ਨਾਲੋਂ ਇੱਕ ਅਲੱਗ ਹੀ ਇੱਕ ਸਿਸਟਮ ਬਣਾਇਆ ਹੋਇਆ ਸੀ ਵੀ ਸਾਡੇ ਕੋਲ ਪੜ੍ਹੇ ਲਿਖੇ ਬੰਦੇ ਆਉਣਗੇ, ਬਿਲਕੁਲ ਨਿਸਵਾਰਥ ਬੰਦੇ ਆਉਣਗੇ। ਜੇ ਪਾਰਟੀ ਜਿਹੜੀ ਵੀ ਉਹਨੂੰ ਡਿਊਟੀ ਲਾਉਂਦੀ ਉਹ ਨਿਸਵਾਰਥ ਹੋ ਕੇ ਕੰਮ ਕਰਨਗੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਝਾਕ ਨਹੀਂ ਹੋਊਗੀ। ਸਾਡਾ ਮਕਸਦ, ਪਾਰਟੀ ਦਾ ਮਕਸਦ ਹੀ ਇਹ aam aadmi party ਦਾ ਵੀ ਅਸੀਂ ਪਬਲਿਕ ਦੀ ਸੇਵਾ ਕਰਨੀ ਆ। ਪਬਲਿਕ ਨੈਕਸਟ ਟਾਈਮ ਵੀ ਸਾਨੂੰ ਪਬਲਿਕ ਆਪ ਕਹੇ ਜੀ ਤੁਹਾਡੀ ਸਰਕਾਰ ਬਣੂਗੀ, ਤੁਸੀਂ ਆਉਣਾ ਵਾ, ਅਸੀਂ ਤੁਹਾਡੇ ਨਾਲ ਆ। ਜੇ ਲੋਕਾਂ ਨੂੰ ਅਸੀਂ ਸਹੂਲਤਾਂ ਵਧੀਆ ਦੇਵਾਂਗੇ ਤਾਂ ਲੋਕ ਸਾਡੇ ਨਾਲ ਰਹਿਣਗੇ। ਮੈਨੂੰ ਇਹ ਉਮੀਦ ਹੈ ਕਿ 2022 ਦੇ ਵਿੱਚ ਜਿਹੜੀ ਪੰਜਾਬ ਦੀ ਜਨਤਾ ਹੈ, ਉਹ ਇਹ ਦੇਖ ਰਹੀ ਹੈ ਵੀ ਅਸੀਂ aam aadmi party ਨੂੰ 2022 'ਚ ਲੈ ਕੇ ਆਉਣਾ ਵਾ। ਮੇਰਾ ਖਿਆਲ ਹੈ ਕਿ ਉਸ ਤੋਂ ਬਾਅਦ 20-25 ਸਾਲ ਤੱਕ ਕੋਈ ਸੋਚ ਨਹੀਂ ਸਕਦਾ ਕਿ ਦੂਜੀ ਪਾਰਟੀ ਆ ਜਾਊਗੀ ਇੱਥੇ।
ਇਨਫੈਕਟ ਜੇ 2022 ਦੇ ਵਿੱਚ ਇਲੈਕਸ਼ਨ ਜਿੱਤ ਜਾਂਦੀ aam aadmi party, ਤੇ ਸਭ ਤੋਂ ਪਹਿਲਾ ਕੰਮ ਕਿਹੜਾ ਹੋਏਗਾ ਜਿਹੜਾ aam aadmi party ਦੀ ਸਰਕਾਰ ਬਣਨ ਤੋਂ ਬਾਅਦ ਕੀਤਾ ਜਾਏਗਾ?
ਦੇਖੋ, ਇਹ ਉਸ ਮੌਕੇ 'ਤੇ ਦੱਸਾਂਗੇ ਜੀ। ਇਹ ਵੀ ਸਾਡੀ ਪਹਿਲੀ ਤਾਂ ਗੱਲ ਹੈ, ਸਾਡੇ ਸਾਰਿਆਂ ਦੀ ਜਿੰਨੇ ਵੀ ਵਲੰਟੀਅਰ ਹੈਗੇ ਨੇ, ਚਾਹੇ ਕੋਈ ਛੋਟਾ ਲੀਡਰ ਹੈ, ਚਾਹੇ ਕੋਈ ਵੱਡਾ ਲੀਡਰ ਹੈ, ਚਾਹੇ ਕੋਈ ਗਰਾਊਂਡ ਲੈਵਲ 'ਤੇ ਬੰਦਾ ਕੰਮ ਕਰ ਰਿਹਾ, ਸਾਡੇ ਸਭ ਤੋਂ ਪਹਿਲਾਂ ਸਾਰਿਆਂ ਦੇ ਇਹੀ ਆ ਵੀ ਅਸੀਂ 2022 ਦੇ ਵਿੱਚ ਸਰਕਾਰ ਕਿਵੇਂ ਬਣਾਉਣੀ ਆ, ਕਿਵੇਂ ਕੈਂਡੀਡੇਟ ਜਿੱਤ ਕੇ ਲੈ ਕੇ ਆਉਣੇ ਆ। ਸਭ ਤੋਂ ਪਹਿਲਾਂ ਸਾਡਾ ਇਹ ਮਕਸਦ ਆ, ਬਾਕੀ ਦੇ ਕੰਮ ਬਾਅਦ 'ਚ ਆ।
ਲੇਕਿਨ ਜਿਹੜਾ ਕਾਂਗਰਸ ਨੇ ਦਾਅ ਖੇਡਿਆ ਹੁਣ 90 ਡੇਜ਼ ਸਰਕਾਰ ਦਾ, ਚਰਨਜੀਤ ਸਿੰਘ ਚੰਨੀ ਇੱਕ ਪੜ੍ਹੇ ਲਿਖੇ ਸੂਝਵਾਨ ਜਿਹੜੇ ਹੈਗੇ ਨੇ, ਬਹੁਤ ਹੀ ਅੱਛੇ ਨੇਤਾ ਕਹਾਏ ਜਾਂਦੇ ਦਲਿਤ ਸਮਾਜ ਤੋਂ, ਔਰ ਇੱਕ ਪਲੈਟਫਾਰਮ ਦਿੱਤਾ ਉਹਨਾਂ ਨੂੰ ਚੀਫ ਮਿਨਿਸਟਰ ਪੰਜਾਬ। ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਸ਼ਾਇਦ ਉਹ ਪਕੜ ਦੁਬਾਰਾ ਬਣ ਸਕਦੀ ਕਾਂਗਰਸ ਦੀ?
ਦੇਖੋ, 90 ਦਿਨ ਦੇ ਪ੍ਰੋਸੈਸ ਰਹਿ ਗਿਆ ਸਰਕਾਰ ਦਾ। ਸਰਕਾਰ ਇਲੈਕਸ਼ਨ ਜਿਹੜੇ ਹੋਣੇ ਆ ਤੇ 90 ਦਿਨ ਤੋਂ ਬਾਅਦ ਚੋਣ ਜਾਬਤਾ ਲੱਗ ਜਾਣਾ ਵਾ। ਮੇਰਾ ਖਿਆਲ ਨਹੀਂ ਉਹਨਾਂ ਨੇ ਕਾਰਡ ਭਾਵੇਂ ਖੇਡਿਆ ਵਾ ਦਲਿਤ ਸਮਾਜ ਦਾ, ਪਰ ਸਰਦਾਰ ਚਰਨਜੀਤ ਸਿੰਘ ਚੰਨੀ ਵੀ ਕੀ ਕਰਨਗੇ? ਜਿੰਨਾ ਚਿਰ ਉਹਨਾਂ ਨੂੰ ਦਿੱਲੀ ਬੈਠੇ ਉਹਨਾਂ ਦੇ ਆਕਾ ਉਹਨਾਂ ਨੂੰ ਕਿਸੇ ਚੀਜ਼ ਦੀ ਪਰਮਿਸ਼ਨ ਨਹੀਂ ਦਿੰਦੇ, ਤਾਂ ਉਹ ਅੱਗੇ ਕਿੱਦਾਂ ਲਾਗੂ ਕਰ ਦੇਣਗੇ? ਉਹਨਾਂ ਕੋਲ ਆਪਣੀ ਤਾਂ ਕੋਈ ਕਪੈਸਿਟੀ ਜਾਂ ਆਪਣੇ ਕੋਲ ਸੁਤੰਤਰਤਾ ਹੈ ਨਹੀਂ ਕਿ ਮੈਂ ਵੀ ਆਹ ਡਿਸੀਜਨ ਲੈ ਲਵਾਂ। ਉਹਨੂੰ ਹਰ ਇੱਕ ਡਿਸੀਜਨ ਉੱਥੋਂ ਪੁੱਛ ਕੇ ਕਰਨਾ ਪਊਗਾ, ਜਿਹੜਾ ਡਿਲੇ ਹੋਊਗਾ, ਜਿਹਦੇ ਨਾਲ ਫਿਰ ਲੋਕਾਂ ਦੇ ਵਿੱਚ ਉਹੀ ਪਹਿਲਾਂ ਵਾਲੇ ਕੰਮ ਆਉਣਾ ਵੀ ਲੋਕਾਂ ਨੇ ਫਿਰ ਤਰਾਹ ਤਰਾਹ ਕਰਨਾ, ਕਿਸੇ ਦਾ ਕੋਈ ਕੰਮ ਨਹੀਂ ਹੋਣਾ ਹੈਗਾ। ਮੇਰੇ ਹਿਸਾਬ ਨਾਲ ਤਾਂ ਵੀ ਇਹ ਜਿਹੜਾ ਉਹਨਾਂ ਨੇ ਕਾਰਡ ਖੇਡਿਆ ਵਾ, ਇਹ ਬਿਲਕੁਲ ਢੁਕਦਾ ਨਹੀਂ ਹੈਗਾ।
Captain ਸਾਹਿਬ ਨੇ ਅਸਤੀਫਾ ਦਿੱਤਾ ਸੀਗਾ, ਉਹ ਕਹਿੰਦੇ ਮੇਰੀ ਨਾਰਾਜ਼ਗੀ ਹੈਗੀ ਹੈ। ਉਹਨਾਂ ਦੀ ਨਾਰਾਜ਼ਗੀ ਪਾਰਟੀ ਵੱਲੋਂ ਸੀਗੀ ਜਾਂ ਵਰਕਿੰਗ ਕਮੇਟੀ ਵੱਲੋਂ ਸੀਗੀ ਜਾਂ ਉੱਪਰੋਂ ਹਾਈ ਕਮਾਨ ਵੱਲੋਂ ਸੀਗੀ, ਤੁਹਾਨੂੰ ਕੀ ਲੱਗਦਾ ਹੈਗਾ?
ਦੇਖੋ, Captain ਸਾਹਿਬ ਦੀ ਜਿਹੜੀ ਨਾਰਾਜ਼ਗੀ ਸੀ, ਉਹਨਾਂ ਨੂੰ ਉੱਪਰੋਂ ਪ੍ਰੈਸ਼ਰ ਪੈ ਰਿਹਾ ਸੀਗਾ ਦਿੱਲੀ ਤੋਂ। Captain ਸਾਹਿਬ ਆਪਣੇ ਮੂੰਹ ਕਹਿੰਦੇ ਨੇ ਵੀ ਮੈਨੂੰ ਬਾਰ-ਬਾਰ ਉੱਥੇ ਬੁਲਾ ਕੇ ਅਪਮਾਨਿਤ ਕੀਤਾ ਜਾ ਰਿਹਾ ਵਾ, ਵੀ ਮੈਂ ਬਹੁਤ ਜ਼ਿਆਦਾ ਪ੍ਰੈਸ਼ਰ 'ਚ ਹਾਂ, ਪ੍ਰੈਸ਼ਰ 'ਚ ਆ ਕੇ ਮੈਂ ਅਸਤੀਫਾ ਦਿੱਤਾ ਵਾ। ਜੇ ਮੈਂ ਨਾ ਅਸਤੀਫਾ ਦਿੰਦਾ, ਮੇਰੇ ਤੋਂ ਧੱਕੇ ਨਾਲ ਉਹਨਾਂ ਨੇ ਅਸਤੀਫਾ ਦਵਾ ਦੇਣਾ, ਜਿਹਦੇ ਨਾਲ Captain ਸਾਹਿਬ ਦੀ ਬੇਇੱਜ਼ਤੀ ਤਾਂ ਹੁਣ ਵੀ ਹੈਗੀ ਆ, ਫਿਰ ਬਹੁਤ ਜ਼ਿਆਦਾ ਬੇਇੱਜ਼ਤੀ ਹੋਣੀ ਜੇ ਧੱਕੇ ਨਾਲ ਲੈ ਲੈਂਦੇ।
ਲੇਕਿਨ ਬਾਰ-ਬਾਰ ਹਮੇਸ਼ਾ ਹੀ ਜਦੋਂ ਚੀਫ ਮਿਨਿਸਟਰ ਦੀ ਕੁਰਸੀ 'ਤੇ ਸੀਗੇ Captain ਸਾਹਿਬ, ਉਹਨਾਂ ਨੂੰ ਬਾਰ-ਬਾਰ ਜਿਹੜੀ aam aadmi party ਦੇ ਨੁਮਾਇੰਦੇ ਇਹੀ ਕਹਿੰਦੇ ਸੀਗੇ ਵੀ ਬੀਜੇਪੀ ਦੇ ਏਜੰਟ ਨੇ, ਤਾਂ ਕਰਕੇ ਉਹ ਪੰਜਾਬ ਦੇ ਵਿੱਚ ਵਰਕ ਨਹੀਂ ਕਰ ਰਹੇ।
ਇਹ ਵੀ ਕੋਈ ਬੜੀ ਗੱਲ ਨਹੀਂ ਜੀ, ਬੀਜੇਪੀ ਦੇ ਵੀ ਏਜੰਟ ਕਹਿ ਸਕਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਵੀ ਏਜੰਟ ਕਹਿ ਰਹੇ ਹਾਂ। ਤਦੇ ਕਰਕੇ ਉਹਨਾਂ ਨੇ ਕਿਸੇ ਵੀ ਡਿਸੀਜਨ ਨੂੰ ਲੈਣ ਲੱਗੇ ਬਹੁਤ ਦੇਰੀ ਕੀਤੀ ਆ ਔਰ ਡਿਸੀਜਨ ਕੋਈ ਲਿੱਤਾ ਨਹੀਂ, ਕਿਉਂਕਿ ਉਹੀ ਆ ਵੀ ਇੱਕ ਦੂਜੇ ਨਾਲ ਰਲੇ ਮਿਲੇ ਹੋਏ ਨੇ। ਅਤੇ ਹੁਣ ਤੁਸੀਂ ਦੇਖਿਆ ਹੋਊਗਾ ਵੀ ਬੀਜੇਪੀ ਵਾਲੇ ਦੇ, ਬੀਜੇਪੀ ਦੇ ਪ੍ਰਧਾਨ ਪੰਜਾਬ ਦੇ ਜਿਹੜੇ ਹੈਗੇ ਨੇ ਸ਼ਰਮਾ ਜੀ, ਉਹ ਉਹਨਾਂ ਦਾ ਜੇ ਮੈਂ ਕੱਲ੍ਹ ਹੀ ਬਿਆਨ ਦੇਖਿਆ ਵਾ, ਉਹ ਕਹਿੰਦੇ ਵੀ Captain ਸਾਹਿਬ ਬੀਜੇਪੀ 'ਚ ਆਉਣ, ਉਹ ਆਪਣੀ ਕਮਾਂਡ ਸੰਭਾਲਣ। ਸਾਰਿਆਂ ਬੰਦਿਆਂ ਦੀ ਨਿਗਾਹ ਲੱਗੀ, ਤਾਂ ਇਸੇ ਕਰਕੇ ਬਿਆਨ ਹੋ ਰਿਹਾ ਵੀ ਉਹਨਾਂ ਦੀ ਬੀਜੇਪੀ ਨਾਲ ਵੀ ਗਾਂਢ ਸਾਂਢ ਸੀਗੀ ਅਤੇ ਅਕਾਲੀ ਦਲ ਨਾਲ ਵੀ ਗਾਂਢ ਸਾਂਢ ਸੀ, ਇਸੇ ਕਰਕੇ ਕੋਈ ਤਰ੍ਹਾਂ ਦੇ ਕੋਈ ਉਹਨਾਂ 'ਤੇ ਐਕਸ਼ਨ ਵੀ ਲਿੱਤਾ ਜਾਂਦਾ ਸੀ।
ਲੋਕਾਂ ਦੇ ਵੱਲੋਂ ਜਿਹੜੇ ਤਰਕ ਲਾਏ ਜਾ ਰਹੇ ਨੇ ਆਮ ਜਨਤਾ ਵੱਲੋਂ ਵੀ Captain ਸਾਹਿਬ ਬੀਜੇਪੀ ਜਾਣਗੇ, ਤੁਸੀਂ ਕੀ ਕਹੋਗੇ?
ਜਾ ਵੀ ਸਕਦੇ ਨੇ ਜੀ, ਕੋਈ ਬੜੀ ਗੱਲ ਨਹੀਂ ਹੈਗੀ, ਜਾ ਵੀ ਸਕਦੇ ਨੇ ਉਹ। ਮੈਨੂੰ ਇਹ ਲੱਗਦਾ ਕਿ ਉਹ ਕਿਤੇ ਆਪਣੀ ਪਾਰਟੀ ਨਾ ਬਣਾ ਲੈਣ ਪੰਜਾਬ ਦੇ ਅੰਦਰ, ਆਪਣੀ ਪਾਰਟੀ ਬਣਾ ਕੇ ਇਲੈਕਸ਼ਨ ਲੜਨ।
ਪੰਜਾਬ ਦੇ ਵਿੱਚ ਪਹਿਲਾਂ ਵੀ ਪਾਰਟੀਆਂ ਬਹੁਤ ਬਣੀਆਂ ਅਤੇ ਬਹੁਤ ਟੁੱਟ ਗਈਆਂ। ਟ੍ਰਿਪਲ ਪੀ ਆਈ ਸੀ ਇੱਕ, ਉਹ ਖਤਮ ਹੋਣ ਤੋਂ ਬਾਅਦ ਉਹੀ ਜਿਹੜੇ ਪ੍ਰਧਾਨ ਸੀਗੇ ਅੱਜ ਦੀ ਡੇਟ ਦੇ ਵਿੱਚ ਫਾਈਨੈਂਸ ਮਿਨਿਸਟਰ ਨੇ ਪੰਜਾਬ ਦੇ।
ਦੇਖੋ, ਪਾਰਟੀ ਚਲਾਉਣਾ ਬਹੁਤ ਔਖਾ ਹੁੰਦਾ ਵਾ। ਪਾਰਟੀ Captain ਸਾਹਿਬ ਨੇ ਉਹਨਾਂ ਦੇ ਮੂੰਹ ਹੀ ਮੈਂ ਸੁਣਿਆ ਕਿ ਮੈਨੂੰ 50 ਸਾਲ ਹੋ ਗਏ ਪੋਲੀਟਿਕਸ ਦੇ ਵਿੱਚ। ਹਰ ਇੱਕ ਬੰਦੇ ਦਾ ਆਪਣਾ ਆਪਣਾ ਆਧਾਰ ਹੁੰਦਾ ਵਾ। ਐਡੇ ਵੱਡੇ ਅਹੁਦੇ ਤੋਂ ਉਹ ਛੱਡ ਕੇ ਗਏ ਨੇ, ਚੀਫ ਮਿਨਿਸਟਰ ਛੱਡ ਗਏ ਨੇ, ਉਹਨਾਂ ਨਾਲ ਕੋਈ ਨਾ ਕੋਈ ਜਨਤਾ ਤਾਂ ਕੁਛ ਨਾ ਕੁਛ ਹੋਊਗੀ, ਉਹਨਾਂ ਨਾਲ MLA ਵੀ ਹੋਣਗੇ। ਹੋ ਸਕਦਾ ਜੇ ਉਹ ਚਾਹੁੰਦੇ ਵੀ ਹੋਣਗੇ ਤਾਂ ਉਹ ਆਪਣੀ ਅਲੱਗ ਪਾਰਟੀ ਵੀ ਬਣਾ ਸਕਦੇ, ਹੋ ਸਕਦਾ ਬੀਜੇਪੀ 'ਚ ਵੀ ਚਲੇ ਜਾਣ, ਕੋਈ ਬੜੀ ਗੱਲ ਨਹੀਂ ਹੈ।
ਸੋ ਇਹ ਸੀਗੇ ਮੇਰੇ ਨਾਲ ਗੱਲਬਾਤ ਕਰ ਰਹੇ Dharampal Mehmi, ਜਿਹੜੇ aam aadmi party ਦੇ ਹਲਕਾ ਗਿੱਲ ਤੋਂ ਜਨਰਲ ਸਕੱਤਰ ਵੀ ਨੇ ਲੀਗਲ ਵਿੰਗ ਦੇ ਤੇ ਹਲਕਾ ਗਿੱਲ ਤੋਂ ਇੰਚਾਰਜ ਵੀ ਨੇ। ਤੁਸੀਂ ਦੇਖਦੇ ਰਹੋ live tej channel. ਨਵੀਂ ਅਪਡੇਟ ਦੇ ਨਾਲ ਅਸੀਂ ਫਿਰ ਤੁਹਾਨੂੰ ਰੂਬਰੂ ਕਰਾਉਂਦੇ ਰਵਾਂਗੇ।